ਕੋਡੀ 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 ਉਹ ਪਾਸੇ ਵੀਰ ਆਇਆ ਲੈ ਵੀ ਦੁੱਗੇ ਵਾਲਾ ਆ ਇਧਰ ਦੇ ਪਾਸੇ ਵੀਰ ਕਹਿੰਦੇ ਅਸੀਂ ਆਪਣੇ ਬੱਚੇ ਨੂੰ ਗੁਰਤੀ ਦੁੱਗੇ ਵਾਲੇ ਖੁਸ਼ੀ ਦਾ ਦਿਵਾਣੀ ਹੈ ਇੱਕ ਵਾਰੀ ਖੁਸ਼ੀ ਦੇ ਲਈ ਵੀ ਤਾਲੀਆਂ ਮਾਰ ਦਿਓ ਜ਼ੋਰਦਾਰ ਲੈ ਵੀ ਵੀਰਾ ਆ ਜਾ ਇਧਰ ਦੇ ਸਾਈਡ ਲੈ ਕੇ ਵੀਰ ਨੂੰ ਬੱਚੇ ਨੂੰ ਕੈਮਰੇ ਦੇ ਸਾਹਮਣੇ ਦੁੱਗਾ ਵਾਲਾ ਖੁਸ਼ੀ ਗੁਰਤੀ ਦੇਵੇਗਾ ਆ ਦੁਨੀਆ ਸੋਚਦੀ ਹੈ ਵੀ ਸਾਡਾ ਬੱਚਾ ਵੀ ਉਹੀ ਵਰਗਾ 스타 ਬਣੇ ਅੱਜ ਕੰਨੇ ਖੁਸ਼ੀ ਗੁਰਤੀ ਦੇ ਰਿਹਾ ਹੈ ਇਹ ਮਹਾਨ ਕਬੱਡੀ ਖਿਡਾਰੀ ਇਹੀ ਕਮਾਈ ਹੈ ਖੁਸ਼ੀ ਕਬੱਡੀ ਦੇ ਵਿੱਚ ਖੁਸ਼ੀ ਨੇ ਪਿਆਰ ਖੱਟਿਆ ਕਿ ਹੋਰ ਸਾ ਜਿੰਦਗੀ ਚ ਕੀ ਖੱਟਿਆ ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ ਅਸੀਂ ਪਿਆਰ ਖੱਟਿਆ ਇਧਰ ਦੁੱਗਿਆਂ ਵਾਲਾ ਖੁਸ਼ੀ ਗੁਰਤੀ ਦੇ ਰਿਹਾ ਹੈ ਅਮਰਸਰ ਸਪੋਰਟਸ ਕਲੱਬ ਤੇ ਮਾਲਵਾ ਗਰੁੱਪ ਤੋਂ ਸਾਡਾ ਵੀਰ ਜੀਤਾ ਗਿੱਲ ਜੰਗੀਆਂ ਵਾਲੀਆਂ ਭਾਈ ਕਾਲੇ ਦੋੜ ਹੁਣੇ ਨਾਲ ਲੈ ਗੁਰਤੀ ਇਧਰ ਇੱਕ ਨਾਊਂਸ ਇੱਕ ਮਿੰਟ ਦਿਓ ਜੀ ਇੱਕ ਅਨਾਊਂਸਮੈਂਟ ਇੱਕ ਮਿੰਟ ਦੇ ਦਿਓ ਜੀ ਜ਼ਰੂਰੀ ਹੈ ਇੱਕ ਮਿੰਟ ਨਿਰਮਲ ਸਿੰਘ ਗੇੜਾ ਦਾ ਪੁੱਤਰ ਦੁਨੀਆ ਦਾ ਰਸਤਮ ਕਬੱਡੀ ਦੇ ਵਿੱਚ ਜੇ ਦੁਨੀਆ ਫਿਟਨੈਸ ਦੀ دیਵਾਨੀ ਹੈ ਉਹ ਮੁਹਾਰਤ ਖੁਸ਼ੀ ਨੂੰ ਹਾਸਲ ਹੋਈ ਹੈ ਮੈਨੂੰ ਮਾਣ ਹੈ ਇਹ ਮਾਲਵੇ ਦੀ ਧਰਤੀ ਨੇ ਇਹ ਪੰਜਾਬ ਦੀ ਧਰਤੀ ਨੇ ਸੂਰਮਾ ਜੰਮਿਆ ਤੇ ਵੀਰ ਤੇਰਾ ਪੁੱਤਰ ਕੀ ਨਾਂ ਹੈ ਇਸ ਬੱਚੇ ਦਾ ਉਹਦੇ ਵੀਰ ਸਿੰਘ ਇਹ ਵੀ ਆਪਣੇ ਮਾਪੇ ਦਾ ਨਾਮ ਖੁਸ਼ੀ ਵਾਂਗੂ ਰੋਸ਼ਨ ਕਰੇ ਤੇ ਚੜ੍ਹਦੀ ਕਲਾ ਵਾਲਾ ਸਿੰਘ ਹੋਵੇ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਨਾਲ ਖੁਸ਼ੀ ਤੋਂ ਇੱਕ ਜਗਾਰਾ ਲਾਵਾਂਗੇ ਬੋਲੇ ਸੋਨਿਆਲੇ ਵਾਹਿਗੁਰੂ ਬੱਚੇ ਨੂੰ ਤੰਦਰੁਸਤੀਆਂ ਬਖਸ਼ੇ ਲੈ ਵੀ ਸੋਹਣਾ ਵੀਰ ਆਉਣ ਵਾਲੇ ਸਮੇਂ ਦਾ ਵੱਡਾ ਖਿਡਾਰੀ ਬਣੇ ਸਾਡੀਆਂ ਦਵਾਵਾਂ ਨੇ ਕਿ ਤੇਰੀ ਫਸਤੀ ਮਸਤੀ ਕੈਮਰੇ ਸਾਡੀਆਂ ऐसे तरह कबड्डी ਦੀਆਂ ਕੈਂਟ ਤੇ ਨਵੀਆਂ ਵੀਡੀਓ ਸੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਨ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ